ਆ ਕੁੜੀ ਅੱਜ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣ ਦੇ ਵਾਸਤੇ। ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਇਹ ਕੁੜੀ ਜਿਹੜੀ ਹੈਗੀ ਆ ਆਪਣੇ ਸਹੁਰਾ ਪਰਿਵਾਰ ਤੋਂ ਬਾਹਰ ਜਾ ਰਹੀ ਸੀਗੀ, ਕਿਉਂਕਿ ਕਹਿੰਦੇ ਇਹਦੇ ਇਲਜ਼ਾਮ ਨੇ ਕੁੜੀ ਦੇ ਕਿ ਸਹੁਰਾ ਪਰਿਵਾਰ ਨੇ ਜਿਹੜਾ ਇਹਨੂੰ ਘਰੋਂ ਕੱਢ ਦਿੱਤਾ ਹੈ। ਚਾਰ ਸਾਲ ਦੀ ਬੱਚੀ ਹੈ ਇਸ ਕੁੜੀ ਕੋਲੇ। ਅੱਜ ਇਹ ਪਹੁੰਚੇ ਨੇ ਇੱਥੇ ਢੰਡੋਲੀ ਖੁਰਦ ਦੇ ਵਿੱਚ, ਆਪਣੇ ਸਹੁਰਾ ਪਰਿਵਾਰ ਦੇ ਪਿੰਡ ਪਹੁੰਚੇ ਨੇ। ਇਹ ਲੜਕੀ ਹੈ ਜਿਹੜੀ ਆ ਦੇਖ ਸਕਦੇ ਹੋ ਤੁਸੀਂ ਕਿ ਹਥੌੜਾ ਤੇ ਛੈਣੀ ਲੈ ਕੇ ਪਹੁੰਚ ਗਈ ਹੈ ਕੁੜੀ, ਆਪਣੇ ਘਰ ਦੇ ਵਿੱਚ ਬੈਠਣ ਦੇ ਵਾਸਤੇ ਆਈ ਹੈ।
ਮੇਰਾ ਘਰ ਆ,
ਇਹ ਕੌਣ ਹੈ?
ਤੁਹਾਡੇ ਨਾਲ ਚੜ ਗਿਆ ਜਿੱਦਾਂ ਤੁਹਾਡੇ ਨਾਲ ਚੜ ਗਿਆ। ਪੜੀ ਪੜੀ
ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ? ਰੋਕਿਆ ਜਾ ਰਿਹਾ ਹੈ। ਨਿਹੰਗ ਸਿੰਘ ਜਥੇਬੰਦੀਆਂ। ਕੁੜੀ ਟੱਪ ਗਈ, ਆਪਣੇ ਆਪਣੇ ਘਰ ਦੇ ਵਿੱਚ, ਆਪਣੇ ਘਰ ਦੇ ਅੰਦਰ ਵੜ ਗਈ। ਇਹ ਲੜਕੀ ਹੈ ਜਿਹੜੀ ਆਪਣੇ ਘਰ ਦੇ ਅੰਦਰ ਵੜ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਜਥੇਬੰਦੀਆਂ ਦੀ ਮੌਜੂਦਗੀ ਦੇ ਵਿੱਚ ਇਹ ਲੜਕੀ ਹੈ ਜਿਹੜੀ ਕੰਧ ਟੱਪ ਕੇ ਆਪਣੇ ਘਰ ਦੇ ਵਿੱਚ ਵੜ ਗਈ ਹੈ ਕੁੜੀ।
ਮਰਜ਼ੀ ਉਹ ਕਰੀ ਚੱਲੇ, ਸਾਨੂੰ ਅਸੀਂ ਸਾਰਾ ਕੁਝ ਪਤਾ ਕਰਕੇ ਆਏ ਤੁਹਾਡੇ ਬਾਰੇ। ਅਸੀਂ ਉਹੀ ਨਹੀਂ ਆਏ, ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ। ਅਸੀਂ ਤੁਹਾਡੇ ਬਾਰੇ ਪਤਾ ਕਰਕੇ ਆਏ ਸਾਰਾ ਮਾਤਾ, ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਨਹੀਂ ਕਰਦਾ, ਸਾਰਾ ਪਤਾ ਸਾਰਾ। ਥੋੜਾ ਟਾਈਮ ਹੀ ਹੁੰਦਾ ਇਹ, ਜਿੰਨਾ ਆਪਾਂ ਉਹ ਕਰਾਂਗੇ ਨਾ, ਇਹ ਥੋੜਾ ਟਾਈਮ ਹੀ ਹੁੰਦਾ ਸਾਰਾ। ਨਗਰ ਕੀ ਸਾਰਾ ਅਸੀਂ ਪੁੱਛ ਕੇ ਅਸੀਂ ਪੁੱਛ ਕੇ ਆਏ ਮਾਤਾ, ਅਸੀਂ ਪੁੱਛ ਕੇ ਆਏ ਆ, ਅਸੀਂ ਪੁੱਛ ਕੇ ਆਏ ਆ।
ਨਾਲ ਖੜੇ ਉਹਦਾ ਹੱਕ ਦਿਵਾਣ ਆਏ।
ਜੇ ਕੱਲ ਨੂੰ ਤੇਰੇ ਨਾਲ ਵੀ ਹੁੰਦੀ ਤਾਂ ਤੇਰੇ ਨਾਲ ਵੀ ਖੜਾਂਗੇ ਅਸੀਂ, ਤਾਂ ਤੇਰੇ ਨਾਲ ਤੇਰੇ ਨਾਲ ਵੀ ਖੜਾਂਗੇ।
ਦਾੜੀ ਕਤਰਾ, ਦਾੜੀ ਕਤਰਾ ਚਾਹੀਦਾ। ਉਹਨੂੰ ਵੀ ਹਟਾਓ, ਉਹਨੂੰ ਵੀ ਹਟਾਓ, ਕੁੜਤੇ ਦਾ ਮਾਰਦਾ ਸਾਨੂੰ ਧੱਕੇ ਦੇ ਦੇ ਕਰਦੇ ਨੇ ਬਾਪੂ, ਉਹਨਾਂ ਨੂੰ ਵੀ ਹਟਾਓ।
ਵਿੱਚ ਤੂੰ ਵਿੱਚ ਜਾਂਦੀ ਕੀ ਕਰਨਾ ਬੇਬੇ ਫਿਰ?
ਜਾਨੀ ਤਾਂ ਅਸੀਂ ਇੰਨਾ ਕੁ ਪਾਲਿਆ ਸੀ।
ਲੈ।
ਚੱਕ ਕੇ ਥੋੜੀ ਲਿਆ ਚੱਕ ਕੇ ਬਿੰਦੇ ਜਿੰਦਾ ਚੱਕ ਕੇ ਥੋੜੀ ਲਿਆ ਚੱਕ ਕੇ ਜਿੰਦਾ ਤੋੜਨਾ ਗਾ ਉਹਦਾ। ਆਹ ਦੇਖੋ ਜੀ, ਮੇਰਾ ਸਮਾਨ ਕਿਵੇਂ ਲੱਦਿਆ ਪਿਆ ਹੈਗਾ ਸਾਰਾ ਇਹਨਾਂ ਦਾ। ਆਹ ਦੇਖੋ ਜੀ, ਲਾਈਟ ਲਾਉਣੀ ਹੈ ਮੈਂ, ਲਾਈਟ ਲਾਓ ਇੱਧਰ। ਮੇਰੇ ਅਲਮਾਰੀਆਂ ਦੇਖੋ ਕਿਵੇਂ ਪੱਟੀਆਂ ਪਈਆਂ ਹੋਈਆਂ।
ਆ ਇਕੱਠ ਦੇ ਲਓ ਤੁਸੀਂ, ਪਿੰਡ ਦਾ ਇਕੱਠ ਹੋ ਗਿਆ ਸੋ ਮੁਹੱਲੇ ਦੇ ਵਿੱਚ। ਆ ਦੇਖੋ ਸਾਰਾ ਇਹ ਪਰਿਵਾਰ ਦਾ ਜਿਹੜਾ ਕੋਈ ਕਹਿ ਰਿਹਾ ਕੌਣ ਸੀ ਪਰਿਵਾਰ ਦਾ ਕੋਈ ਬੰਦਾ?
ਇੰਦਰ ਕੌਰ ਵੀਰੇ।
ਜੋ ਇਹ ਬਾਬਾ ਜੀ ਨੂੰ ਬੁਲਾਇਆ, ਤੁਸੀਂ ਬੁਲਾਇਆ ਇਹਨਾਂ ਨੂੰ?
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਬਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਕੀ ਧੱਕਾ ਹੋ ਰਿਹਾ ਤੁਹਾਨੂੰ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰਾ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਜੀ ਬੱਚੀ ਨਾਲ ਪੈਂਤੀ ਦਿਨਾਂ ਤੇ ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ?
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ?
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ।
ਆ ਦੇਖੋ, ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। ਪੰਜਾਬ ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ। ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? ਪੰਜਾਬ ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ? ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਕਾਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ।
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵਾ ਵੀ ਜ਼ਮੀਨ।
ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਹਾਂ, ਨਨਾਣ ਨਨਾਣ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ।
ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ। ਇਹਨੂੰ ਕੁੜੀ ਨੂੰ ਘਰੋਂ ਬੇਕਾਰ ਕਰਿਆ ਹੋਇਆ। ਜ਼ਮੀਨ ਤੇ ਵੀ, ਜਿਹੜੀ ਜ਼ਮੀਨ ਵੀ ਇਹੋ ਵਾਹੁੰਦੇ ਆ, ਉੱਤੇ ਵੀ ਕਬਜ਼ਾ, ਹੱਕ ਕੇ ਇਹਦੇ ਘਰ ਵਾਲੇ ਦਾ ਵਾ।
ਉੱਤੇ ਵੀ ਕਬਜ਼ਾ ਕਰਕੇ। ਅੱਜ ਕਿਹੜੀ ਜਥੇਬੰਦੀ ਤੁਹਾਡੀ ਆਈ ਹੈ ਇਹਨਾਂ ਨੂੰ ਇਨਸਾਫ ਦਿਵਾਉਣ?
ਤਰਨਾ ਦਲ ਅਰਬਾ ਖਰਬਾ, ਜਹੇਦਾਰ ਰਾਜਾ ਰਾਜ ਸਿੰਘ, ਜਹੇਦਾਰ ਸ਼ੇਰ ਸਿੰਘ ਜੀ।
ਕਿੱਥੋਂ, ਕਿਹੜੇ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਚੋਂ ਆਏ ਹੋਏ ਆ ਜੀ।
ਅੱਛਾ ਜੀ, ਤੁਸੀਂ ਇਸ ਬੱਚੀ ਨੂੰ ਅੱਜ ਇਨਸਾਫ ਦਿਵਾ ਕੇ ਜਾਣਾ ਜੀ?
ਹਾਂਜੀ, ਇੱਥੇ ਖੜੇ ਆ ਜੀ, ਹੱਕ ਸੱਚ ਤੇ ਖੜੇ ਆ। ਜਿੱਥੇ ਨਜਾਇਜ਼ ਧੱਕਾ ਹੁੰਦਾ ਉੱਥੇ ਦੇ ਰਹੇ ਆ ਪਹਿਰਾ। ਜਿੱਥੇ ਧੀਆਂ ਨਾ ਹੁੰਦਾ ਉੱਥੇ ਧੀਆਂ ਚਾਹੀਦੀਆਂ, ਵਸਾ ਕੇ ਆਈਦੀਆਂ, ਹੱਕ ਦੇ ਕੇ ਆਈਦਾ।
ਇਹਨੂੰ ਬਿਠਾ ਕੇ ਜਾਓਗੇ ਜੀ ਕੁੜੀ ਨੂੰ ਘਰੇ?
ਹਾਂਜੀ ਜੀ, ਬਿਠਾ ਕੇ ਜਾਵਾਂਗੇ ਜੀ।
ਇਨਸਾਫ ਦਿਵਾਉਣਾ ਹੈ ਤੁਹਾਨੂੰ ਕਾਹਦੇ ਵਾਸਤੇ, ਇਹ ਤੁਹਾਡੇ ਨਾਲ ਕਾਹਦੇ ਵਾਸਤੇ?
ਬਾਬਾ ਜੀ, ਇਹ ਸਾਰੇ ਪਾਸੇ ਸਾਰੇ ਪਾਸੇ ਗਏ ਨੇ, ਸੁਣ ਲਓ ਗੱਲ ਜੀ, ਥਾਣੇ ਸਾਰੇ ਪਾਸੇ, ਕਚਹਿਰੀਆਂ 'ਚ, ਜੱਜ ਕੋਲ ਵੀ ਗਏ ਨੇ। ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ। ਇਹਨਾਂ ਦੇ ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਆ ਉਹਦੇ ਪਰ ਚਾਰ ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ। ਦੱਸੋ ਕਿੱਥੇ ਜਾਵੇ? ਬਸ ਸਾਨੂੰ ਆ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ। ਅਸੀਂ ਤਾਂ ਹੀ ਉਹਨਾਂ ਜੇ ਪੁਲਿਸ ਕੋ ਕਰਦੀ ਭਾਈ, ਅਸੀਂ ਤਾਂ ਆਉਨੇ ਆ। ਸਾਡੇ ਨਾਲ ਅਸੀਂ ਉਹਨੂੰ ਕਹੇ ਬੰਦੇ ਨਾਲ ਬੰਦਾ ਗੱਲ ਕਰੇ, ਵਿੱਚ ਬੁੜੀਆਂ ਨੇ ਜਾ ਕੇ ਥੱਥੋਂ ਪਾਈ ਕਰਦੇ ਸੀ, ਤਾਂ ਅਸੀਂ ਉਹਨੂੰ ਰੋਕਦੇ ਵੀ ਪਰੇ ਰਹਿ। ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਿਆ ਨਾ, ਇਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਰਸ ਘਰੇ ਰਹਿੰਦਾ, ਨਾਲ ਸ਼ਰਮ ਨਹੀਂ ਆਉਂਦੀ ਇਹਨੂੰ ਯਾਰ। ਬਸ ਪੈਸੇ ਖਾਣ ਨੂੰ ਲੈਮਟ ਕਰਾਈ ਹੈ, ਪੰਜ ਛੇ ਲੱਖ ਦੀ ਲੈਮਟ ਕਰਾ ਕੇ ਖਾ ਕੇ ਕਢਾ ਕੇ ਪੈਸੇ। ਇੱਕ ਮਿੰਟ, ਪ੍ਰਾਹੁਣਾ ਮੁੰਡਾ ਇਹਨਾਂ ਦਾ ਘਰ ਵਾਲਾ ਮਰਿਆ ਹੋਇਆ, ਠੀਕ ਆ, ਇਹ ਕਰਾਉਂਦੇ ਵਿੱਚ ਮਸੀਜਾ ਉੱਥੇ ਹਸਪਤਾਲ 'ਚ।
ਅੰਦਰ ਜਿਹੜੀ ਲੇਡੀਜ਼ ਬੈਠੀ ਸੀ ਬਜ਼ੁਰਗ, ਉਹ ਕੌਣ ਸੀ?
ਉਹ ਇਹਨਾਂ ਦੀ ਨਾਨੀ ਆ, ਦਸ ਤੀਜੇ ਪਾਸੇ ਬਿਠਾਈ ਹੋਈ ਆ। ਬਸ ਸਾਰਾ ਕੁਝ ਬਾਈ ਇਹਨਾਂ ਨੇ।
ਬਾਹਰੋਂ ਜਿੰਦੇ ਲਾ
ਜਦੋਂ ਜਦੋਂ ਮੁੰਡਾ ਬੰਦਾ ਮਰਿਆ, ਉਹ ਜੱਜ ਵੀ ਇੰਨਾ ਬੇਵਕੂਫ ਨਹੀਂ ਹੈਗਾ ਵੀ ਜੱਜ ਉਹੀ ਜ਼ਮਾਨਤ ਦੇ ਦੂ। ਉਹਨੇ ਦੇਖਿਆ ਸਾਰਾ ਕੁਝ ਤਾਂ ਹੀ ਜ਼ਮਾਨਤ ਦਿੱਤੀ ਕੁੜੀ ਨੂੰ, ਨਹੀਂ ਕਤਲ ਦੇ ਕੇਸ ਕਿਹੜਾ ਕਹਿੰਦਾ ਜ਼ਮਾਨਤ ਹੋ ਜਾਂਦੀ ਆ? ਕੋਈ ਬੰਦਾ ਕਹਦੇ ਵੀ ਜ਼ਮਾਨਤ ਹੋ ਜੂਵੇ, ਜਿਹੜਾ ਉਹ ਕਹਿੰਦਾ ਉਹ ਕਰ ਦਾਂਗੇ।
ਇਹ ਕੁੜੀ ਨਾਲ ਧੱਕਾ ਹੋ ਰਿਹਾ ਜੀ, ਇਹਨੂੰ ਇਨਸਾਫ ਚਾਹੀਦਾ। ਆਪਾਂ ਕਹਿੰਦੇ ਸਾਰਿਆਂ ਦਾ ਸਹਿਯੋਗ ਨਾਲ ਇਹਨੂੰ ਇਨਸਾਫ ਦਿੱਤਾ ਜਾਵੇ ਜੀ।
ਭੈਣੇ, ਕੀ ਹੋਇਆ ਇਹ ਜਿਹੜਾ ਅੱਜ
ਤੰਗ ਕਰਦੇ ਜਿਉਂਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਦੇ ਵਾਰੰਟ ਨੇ, ਜਿਉਂਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ।
ਭਰਜਾਈ ਹੈ ਤੁਹਾਡੀ ਇਹ? ਕੀ?
ਉੱਤੇ ਗਈ ਹੈ ਥਾਣੇ ਦੇ ਵਿੱਚ, ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨਾ ਇਹਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ ਵੀਡੀਓ ਕੋਈ ਪਾਜੀ ਫੋਨ ਚ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਰਪੇ ਪੀ ਕੇ ਮਰੂੰ।
ਭੈਣੇ, ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਆ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਨੇ ਭਜਾਤੀ।
ਅੱਛਾ ਜੀ।
ਸਾਰਾ ਪਿੰਡ ਇੱਕ ਮਹੀਨਾ ਭੱਜੇ ਰਹੇ ਨੇ, ਅਸੀਂ ਧਰਨਾ ਲਾ ਕੇ ਚੁਕਵਾਈ ਸੀ।
ਨਾਮ ਹੈ?
ਮੈਂ ਸੁਖਵਿੰਦਰ ਹੈ ਜੀ।
ਕੀ ਇੱਥੇ ਦੇ ਰਹਿਣ ਵਾਲੇ ਹੋ?
ਮੈਂ ਧੰਦੀਵਾਲ ਤੋਂ ਜੀ।
ਇਹ ਜ- ਜਿਹੜਾ ਇਹ ਰੌਲਾ ਜੀ, ਅੱਜ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਇਹ ਜਿਹੜੀ ਕੁੜੀ ਹੈਗੀ, ਇਹ ਕੁੜੀ ਕੀ ਲੱਗਦੀ ਤੁਹਾਡੀ?
ਮੇਰੇ ਸਾਲੇ ਹਾਰ ਲੱਗਦੇ ਜੀ।
ਤੁਹਾਡੀ ਸਾਲੇ ਹਾਰ ਜੀ। ਇਹ ਕੀ ਰੌਲਾ ਕੀ ਅੱਜ ਘਰੇ ਬੈਠੀ ਇਹ ਨਿਹੰਗ ਸਿੰਘ ਜਥੇਬੰਦੀਆਂ ਕਹਿੰਦੇ ਨੇ ਕਿ ਇਹਨੂੰ ਘਰੇ ਬਿਠਾਉਣ ਆਇਆ ਸੀ?
ਸਰ, ਇਹਦਾ ਹੁਣ ਇਹਨਾਂ ਨੂੰ ਪਤਾ ਹੋਈ ਕਿਵੇਂ ਆ। ਨਾਨਾ ਨਾਨੀ ਨੇ ਮੁੰਡਾ ਪਾਲਿਆ ਜੀ, ਇੱਕ ਸਾਲ ਦਾ ਸੀਗਾ ਜੀ।
ਹਾਂ।
ਇੱਕ ਸਾਲ ਦਾ ਮੁੰਡੇ ਦੀ ਡੈਡੀ ਡੈਥ ਹੋ ਗਈ ਸੀ, ਇਹ ਨਾਨਾ ਨਾਨੀ ਨੇ ਪਾਲਿਆ, ਇਹਨੂੰ ਘਰੋਂ ਕੱਢ ਬਾਹਰੇ ਕੱਢੀ ਗਈ ਹੈ। ਹੁਣ ਆਹ ਦੇਖੋ, ਕੁੱਟ ਮਾਰ ਕੇ ਸਾਰਾ ਕੁਝ ਬਾਹਰੇ ਕਰਤਾ।
ਇਹ ਅੰਦਰ ਬਿਠਾ ਕੇ ਨਾਨੀ ਜੀ?
ਇਹ ਅੰਦਰ ਬੈਠੀ ਸੀ, ਇਹਨਾਂ ਦੇ ਪਾਲਿਆ ਜੀ ਇਹਨਾਂ ਨੇ ਸੀ ਬੱਚਾ ਜੀ ਉਹ।
ਅੱਛਾ ਜੀ।
ਇਹ ਇੱਕ ਸਾਲ ਦਾ ਬੱਚਾ ਪਾਲਿਆ ਸੀ ਇਹਨਾਂ ਨੇ। ਹੁਣ ਆਹ ਦੇਖੋ ਜੀ, ਪਹਿਲਾਂ ਕੁੱਟ-ਕੁੱਟ ਕੇ ਪਹਿਲਾਂ ਘਰੋਂ ਕੱਢਤੇ, ਹੁਣ ਫੇਰ।
ਬਾਈ, ਇਹ ਜਿੰਦੇ ਫਿਰ ਕਾਹਤੋਂ ਲਾ ਰੱਖੇ ਸੀ ਬਾਹਰੇ? ਦੋਨੇ ਗੇਟਾਂ ਦੇ ਜਿੰਦੇ ਲੱਗੇ ਹੋਏ ਸੀ ਬਾਹਰੋਂ।
ਜਿੰਦੇ ਫਿਰ ਇਹ ਰਹਿੰਦੇ ਨੇ, ਹੁਣ ਇਹ ਆ ਕੇ ਕਬਜ਼ਾ ਕਰਦੇ ਜੀ ਧੱਕੇ ਨਾਲ ਜੀ ਇਹ।
ਤਾਂ ਜਿੰਦੇ ਲਾ ਰੱਖੇ।
ਹਾਂਜੀ।
ਤੇ ਹੁਣ ਉਹ ਜਿਹੜੀ ਲੜਕੀ ਹੈ ਤੁਹਾਡੀ ਸਾਲੇ ਹਾਰ, ਉਹ ਕਹਿੰਦੀ ਵੀ ਮੇਰਾ ਹੱਕ ਦੱਬ ਰੱਖਿਆ ਇਹਨਾਂ ਨੇ, ਵੀ ਮੈਂ ਤਾਂ
ਸਰ, ਹੱਕ ਉਹਦਾ ਹੱਕ ਹੀ ਨਹੀਂ ਹੈਗਾ ਜੀ। ਉਹ ਕੁੜੀ ਕੁੜੀ ਦਾ ਨਾਂ ਆਈ ਜਿਹੜਾ ਹੈਗਾ ਉਹਨੂੰ ਦੇਵਾਂਗੇ ਅਸੀਂ।
ਹੂੰ ਜਿਹੜੀ ਕੋਈ ਜਥੇਬੰਦੀ ਆਈਆਂ ਨੇ, ਤੁਸੀਂ ਇਹਨਾਂ ਨਾਲ ਗੱਲ ਕੀਤੀ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲ ਸਾਨੂੰ ਦੱਸੀ ਨਹੀਂ, ਉਸ ਗੱਲ ਹੀ ਨਹੀਂ ਸਾਡੇ ਨਾਲ ਹੋਈ।
ਹਾਂ।
ਜੇ ਸਾਡੇ ਨਾਲ ਗੱਲ ਬੈਠ ਕੇ ਕਰਨ ਫੇਰ ਹੀ ਹੋਊਗੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਜੀ।
ਕੋਈ ਆਪਸੀ ਤੁਹਾਡਾ ਨਿਬੜ ਸਕਦਾ ਕੋਈ ਸਮਝੌਤਾ ਕੋਈ?
ਨਹੀਂ, ਕੋਈ ਗੱਲ ਨਹੀਂ ਹੋਈ ਹੈ ਜੀ।
ਕੋਈ ਨਹੀਂ ਗੱਲ ਕੋਈ?
ਹਾਂ ਜੀ।
ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਇਹ, ਤੁਸੀਂ ਉਰੀ ਰਹਿਣੇ ਹੋ ਜਾਂ ਤੁਸੀਂ ਆਪਦੇ ਪਿੰਡ ਰਹਿਣੇ ਹੋ?
ਨਹੀਂ, ਮੈਂ ਤਾਂ ਪਿੰਡ ਰਹਿੰਦਾ ਜੀ, ਇਹ ਨਾਨਾ ਨਾਨੀ ਦੇ ਉਹਦੀ ਭੈਣ ਉਰੇ ਰਹਿੰਦੇ ਨੇ ਜੀ।
ਤੁਹਾਡੀ ਮਿਸਿਜ ਵੀ ਉਰੀ ਮੰਨ ਲਓ ਉਰੀ ਸੀਗੇ?
ਉਹ ਨਾਨਾ ਨਾਨੀ ਹਾਂਜੀ, ਉਹ ਦੇਖ ਰੇਖ ਕਰਦੇ ਨੇ ਨਾਨੀ।
ਉਹ ਵੀ ਉਰੀ ਰਹਿ ਰਹੇ ਨੇ ਜੀ। ਦੇਖ ਰੇਖ ਕਰਦੇ।
ਹਾਂਜੀ।
ਹੁਣ ਕਿਵੇਂ ਬਾਈ ਮਸਲਾ ਕੀ ਲੱਗਦਾ ਤੁਹਾਨੂੰ, ਨਿਬੜ ਸਕਦਾ ਕੋਈ ਮਸਲਾ ਹੈ ਕਿਸੇ ਹਿਸਾਬ ਨਾਲ?
ਇਹ ਤਾਂ ਹੁਣ ਬੈਠ ਕੇ ਪਤਾ ਲੱਗੂ, ਐਂ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਤੁਸੀਂ ਕਿਸੇ ਤਰ੍ਹਾਂ ਦੀ ਕਰੀ?
ਪ੍ਰਸ਼ਾਸਨ ਨਾਲ ਸਹੀ ਕੀਤੀ, ਕੋਈ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ, ਪ੍ਰਸ਼ਾਸਨ ਦੇ ਹੀ ਸਾਥ ਦੇ ਰਿਹਾ ਜੀ ਸਾਰੇ। ਹਾਂਜੀ।
ਤਲਖੀ ਵੀ ਹੋਈ ਹੈ, ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਨੇ, ਕਹਿੰਦੇ ਸਾਡੇ ਨਾਲ ਸਾਡੇ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਤੁਸੀਂ।
ਕਦੋਂ ਜੀ?
ਆ ਹੁਣ ਕਹਿੰਦੇ ਨਿਹੰਗ ਸਿੰਘ ਕਹਿੰਦੇ ਸਾਡੇ ਉੱਪਰ ਕਹਿੰਦੇ ਹੱਥ ਚੱਕਣ।
ਨਹੀਂ ਸਰ, ਕੋਈ ਹੱਥ ਨਹੀਂ ਚੱਕਿਆ ਜੀ, ਇਹ ਸਭ ਫਾਲਤੂ ਦੇ ਇਲਜ਼ਾਮ ਲਾ ਰਹੇ ਨੇ ਝੂਠੇ। ਇਹ ਕੰਧਾਂ ਟੱਪ ਕੇ ਗਏ ਹੋਏ, ਕੈਮਰੇ ਦੇਖ ਸਕਦੇ ਨੇ ਘਰੇ ਵਿੱਚ।
ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਰਾਮ ਸਿੰਘ ਸੋਨੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸੰਧੋਲੀ ਖੁਰਦ।
ਤੁਸੀਂ ਮੈਂਬਰ ਹੋ ਮੌਜੂਦਾ?
ਹਾਂਜੀ ਹਾਂਜੀ ਹਾਂ, ਮੌਜੂਦਾ।
ਮੈਂਬਰ ਸਾਹਿਬ, ਇਹ ਤੁਹਾਡੇ ਪਿੰਡ ਦੇ ਵਿੱਚ ਅੱਜ ਕੁਝ ਜਥੇਬੰਦੀਆਂ ਆਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣ, ਕੀ ਮੈਟ- ਮਸਲਾ ਕੀ ਹੋਇਆ?
ਇਹ ਮਸਲਾ ਮਹਾਰਾਜ ਇਹ ਜੀ ਇਹ ਇਹ ਇਨਸਾਫ ਮਿਲਣਾ ਚਾਹੀਦਾ ਹੈ। ਉਹ ਪਾਰਟੀ ਇਹ ਗਲਤ ਫਹਿਮੀ ਦੇ ਵਿੱਚ ਆ, ਇਹ ਵਸੀਅਤ ਕਰਾਈ ਗਈ ਹੈ। ਮੁੰਡਾ ਡੀਐਮਸੀ ਲੁਧਿਆਣੇ 'ਚ ਦਾਖਲ ਪਿਆ ਸੀ, ਜਦੋਂ ਕੁੜੀ ਦੀ ਉੱਥੇ ਗਈ ਆ ਉਹਨੂੰ ਮਿਲ ਨਹੀਂ ਦਿੱਤਾ ਉਹਦੀ ਬੇਟੀ ਨੂੰ ਨਾ ਉਹਨੂੰ। ਇਹ ਇਨਸਾਫ ਮਿਲਣਾ ਚਾਹੀਦਾ ਪਾਰਟੀ ਨੂੰ, ਇਹ ਜਾਣ ਕੇ ਮਰਵਾਇਆ।
ਇਹ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ?
ਹਾਂਜੀ ਹਾਂ।
ਇਹ ਜਿਹੜੀ ਕੁੜੀ ਅੱਜ ਆਪਦੇ ਘਰੇ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਵੀ ਜੈਨੂਨ?
ਜੈਨੂੰ ਹੈ ਜੀ, ਹਾਂ, ਮਾਲਕ ਨਹੀਂ ਹੈ। ਕੁੜੀ ਨਿੱਕੀ ਬੱਚੀ ਚਾਰ ਸਾਲ ਦੀ ਬੱਚੀ ਆ, ਉਹ ਰੋਲਦੀ ਧੱਕਾ, ਹਾਂਜੀ ਹਾਂ।
ਧੱਕਾ ਕਰ ਰਿਹਾ ਇਹਦੇ ਨਾਲ? ਕੌਣ ਕਰ ਰਿਹਾ ਧੱਕਾ?
ਇਹ ਸੁਖਵਿੰਦਰ ਸਿੰਘ ਜੀ ਪ੍ਰਾਹੁਣਾ ਇਹਨਾਂ ਦਾ, ਮੇਰੇ ਗੁਰਪ੍ਰੀਤ ਕੁੜੀ ਇਹਨਾਂ ਦੀ।
ਅੱਛਾ ਜੀ, ਉਹ ਪ੍ਰਾਹੁਣਾ ਜੀ।
ਹਾਂਜੀ ਹਾਂ, ਉਹ ਘਰ ਵਾਲੀ ਇਹਨਾਂ ਦੀ।
ਠੀਕ ਹੈ ਜੀ।
ਹਾਂਜੀ ਹਾਂ।
ਕੀ ਲੱਗਦਾ ਜੋ ਕੁੜੀ ਅੱਜ ਬੈਠੀ ਹੈ ਉਹ ਸਹੀ ਬੈਠੀ ਹੈ?
ਹਾਂਜੀ, ਜਿਹੜੀ ਚਾਰ ਸਾਲ ਦੀ ਬੱਚੀ ਹੈ ਜੀ ਉਹ ਉਹਨਾਂ ਸਭ ਆਪਦੀ ਬਹੁਤ ਚਾਹੀਦੀ ਜੀ,
ਪਿੰਡ ਦੀ ਆ, ਖੜ ਜਾਣਗੇ, ਨਹੀਂ ਕਰਨਾ ਚਾਹੀਦਾ।
ਹੱਕਦਾਰ ਨੇ।
ਉਹ ਨ- ਨਣਦ ਤੇ ਨਣਦੋਈਆ ਵੀ ਉਹਨੇ ਮੌਜੂਦ ਆਏ ਨੇ, ਉਹ ਕਹਿੰਦੇ ਵੀ ਸਾਡਾ ਹੱਕ ਬਣਦਾ, ਇਹਨਾਂ ਨੇ ਪਾਲਿਆ ਪਲੋਸਿਆ ਦੇ ਮੁੰਡਾ ਕਹਿੰਦੇ।
ਹਾਂਜੀ।
ਉਹ ਕਹਿੰਦੇ ਵੀ ਮੁੰਡਾ ਪਾਲਿਆ ਪਲੋਸਿਆ ਦੀ ਕਹਿੰਦੇ।
ਨਹੀਂ ਜੀ ਨਹੀਂ, ਇਹ ਤਾਂ ਹੁਣ ਵਹਿਮੀ ਕਹਿੰਦੇ ਨੇ ਜੀ ਦਾ, ਠੀਕ ਹੈ ਜੀ, ਉਹ ਕਹਿ ਰਹੇ ਨੇ ਜੀ, ਸਹੀ ਨਹੀਂ।
ਵੀ ਅਸੀਂ ਇਹੋ ਜਿਹਾ ਕੁਝ ਕਰ।